ਇਹ ਸਾਡੀ ਵੀਡੀਓ ਇੰਡੀਆ ਐਮਬੈਸੀ ਤੱਕ ਪਹੁੰਚਾਈ ਜਾਵੇ ਤੇ ਸਾਡੀ ਮਦਦ ਕੀਤੀ ਜਾਵੇ। ਅਸੀਂ Colombia ਵਿੱਚ ਕਪੂਰਖਾਨਾ ਵਿੱਚ ਫਸੇ ਹੋਏ ਹਾਂ।
ਅਸੀਂ ਨਿੰਦਰ ਦੀਦੀ ਥਰੂ ਅਸੀਂ ਰਿਕੁਐਸਟ ਕਰ ਰਹੇ ਹਾਂ, ਸਾਡਾ ਤਾਂ ਬਹੁਤ ਧੱਕਾ ਹੋ ਰਿਹਾ ਹੈ।
ਪੰਜ ਨੌਜਵਾਨਾਂ ਦੀਆਂ ਜਿਹੜੇ ਕਹਿ ਰਹੇ ਨੇ ਕਿ ਅਸੀਂ Colombia ਦੇ ਵਿੱਚ ਫਸ ਗਏ ਹਾਂ ਤੇ ਅਸੀਂ ਬੜੀ ਮੁਸ਼ਕਿਲ 'ਚ ਆ। ਇਹ ਗੁਹਾਰ ਉਹਨਾਂ ਨੇ ਲਗਾਈ ਹੈ ਸਤਨਾਮ ਸਿੰਘ ਸੰਧੂ ਹਰਿਆ ਨੂੰ।
ਟੰਕੀ ਰਾਹੀਂ ਇਹਨਾਂ ਨੂੰ America ਜਾਣ ਦਾ ਜਿਹੜਾ ਪ੍ਰਬੰਧ ਕਰ ਰਿਹਾ ਸੀਗਾ, ਉਹਨੇ ਇਹਨਾਂ ਨੂੰ ਕਿਹਾ ਕਿ ਵੀਹ ਹਜ਼ਾਰ ਡਾਲਰ ਜਿਹੜਾ ਆਪਣੇ ਘਰ ਤੋਂ ਮੰਗਵਾ ਕੇ ਦਿਓ, ਔਰ ਉਸ ਚੱਕਰ ਦੇ ਵਿੱਚ ਇਹਨਾਂ ਨੂੰ ਅਗਵਾ ਕੀਤਾ ਹੋਇਆ ਔਰ ਇਹਨਾਂ ਦੇ ਨਾਲ ਜ਼ਿਆਦਤੀ ਕੀਤੀ ਜਾ ਰਹੀ ਆ। ਇੱਕ ਸਾਡੀ ਪੰਜਾਬਣ ਭੈਣ ਹੈਗੀ ਆ ਨਿੰਦਰ ਗਿੱਲ, ਇਹ ਐਕਵਾਡੋਰ ਇੱਕ ਕੰਟਰੀ ਆ, ਉੱਥੇ ਇਹ ਜਿਹੜਾ ਬਾਰਡਰ ਤੇ, Colombia ਦੇ ਬਾਰਡਰ ਤੇ ਕੋਈ ਦੇਸ਼ ਹੈ ਛੋਟਾ ਜਿਹਾ, ਉੱਥੇ ਇਹਨਾਂ ਦਾ ਤਾਜ ਮਹਿਲ ਕਰਕੇ ਇੰਡੀਅਨ ਕੋਈ ਢਾਬਾ ਕਹਿ ਲਓ ਫੂਡ ਹੈਗਾ, ਰੈਸਟੋਰੈਂਟ ਹੈਗਾ। ਇਹਨਾਂ ਨੇ ਮੈਨੂੰ ਦੱਸਿਆ ਕਿ ਇੱਥੇ ਪੰਜ ਬੱਚੇ ਨੇ, ਸੱਤ ਟੋਟਲ ਦੱਸਿਆ ਉਹਨਾਂ ਨੇ, ਲੇਕਿਨ ਪੰਜ ਦੀ ਵੀਡੀਓ ਮੈਨੂੰ ਭੇਜੀ ਆ, ਪੰਜ ਦੇ ਪਾਸਪੋਰਟ ਭੇਜੇ ਆ। ਮੈਂ ਭਾਰਤ ਦੇ ਵਿਦੇਸ਼ ਮੰਤਰੀ ਜੀ ਨੂੰ ਵੀ ਮੇਲ ਕਰ ਦਿੱਤੀ ਹੈ, ਉਹਨਾਂ ਨਾਲ ਵੀ ਸੰਪਰਕ ਕਰਕੇ ਪੂਰੀ ਜਾਣਕਾਰੀ ਜਿਵੇਂ ਮੇਰੇ ਕੋਲ ਆਉਂਦੀ ਹੈ ਮੈਂ ਇਹਨਾਂ ਬੱਚਿਆਂ ਦੀ ਪੈਰਵੀ ਕਰਕੇ, ਤਾਂ ਕਿ ਸਭ ਤੋਂ ਪਹਿਲਾ ਕੰਮ ਹੈ ਕਿ ਇਹਨਾਂ ਨੂੰ ਜਿਹੜਾ ਹੈਗਾ ਹਿਫਾਜ਼ਤ ਵਿੱਚ ਲਿਆ ਜਾਵੇ। ਇਹ ਪੈਸੇ ਦੇ ਲੈਣ ਦੇਣ ਕਰਕੇ ਇਹ ਬੱਚਿਆਂ ਦੀ ਜਿਹੜੀ ਜਾਨ ਆ ਉਹਨਾਂ ਨੂੰ ਖਤਰਾ ਬਣਿਆ ਹੋਇਆ। ਮੈਨੂੰ ਲੱਗਦਾ ਕਿ ਸਾਨੂੰ ਬਹੁਤ ਗੰਭੀਰਤਾ ਦੇ ਨਾਲ ਇਸ ਮੁੱਦੇ ਨੂੰ ਇੱਕ ਕੇਸ ਸਟੱਡੀ ਬਣਾ ਕੇ ਠੋਸ ਕਾਰਵਾਈ ਕਰਨੀ ਚਾਹੀਦੀ ਹੈ ਔਰ ਐਸੀ ਮਿਸਾਲੀ ਸਜ਼ਾ ਦੇਣੀ ਚਾਹੀਦੀ ਹੈ ਤਾਂ ਕਿ ਲੋਕਾਂ ਨੂੰ ਮਨ ਵਿੱਚ ਡਰ ਹੋਵੇ ਕਿ ਲੋਕਾਂ ਨੂੰ ਨਾ ਠੱਗਿਆ ਜਾਵੇ।
ਪਿਛਲੇ ਦਿਨੀ America ਤੋਂ ਭਾਰਤੀ ਨਾਗਰਿਕ ਡਿਪੋਰਟ ਕੀਤੇ ਗਏ, ਜਹਾਜ਼ ਭਰ ਭਰ ਕੇ ਅੰਮ੍ਰਿਤਸਰ ਏਅਰਪੋਰਟ ਤੇ ਛੱਡੇ ਗਏ। ਉਸ ਤੋਂ ਬਾਅਦ ਕਾਫੀ ਹੰਗਾਮਾ ਵੀ ਹੋਇਆ ਇਸ ਗੱਲ ਨੂੰ ਲੈ ਕੇ ਕਿ ਆਖਿਰਕਾਰ ਇੰਨੇ ਵੱਡੇ ਪੱਧਰ ਦੇ ਉੱਤੇ ਪਲਾਇਨ ਕਿਉਂ ਹੋ ਰਿਹਾ, ਕਿਉਂ ਲੋਕ ਵਾਰ-ਵਾਰ ਇਲੀਗਲ ਤਰੀਕੇ ਦੇ ਨਾਲ America ਵਿੱਚ ਜਾਂਦੇ ਨੇ ਜਾਂ ਫਿਰ ਹੋਰ ਮੁਲਕਾਂ ਦੇ ਵਿੱਚ ਜਾਂਦੇ ਨੇ, ਬਾਅਦ ਦੇ ਵਿੱਚ ਉੱਥੇ ਫਸ ਜਾਂਦੇ ਨੇ, ਫਿਰ ਉਹਨਾਂ ਨੂੰ ਡਿਪੋਰਟ ਕੀਤਾ ਜਾਂਦਾ ਤੇ ਕਾਫੀ ਹਰਾਸਮੈਂਟ ਵੀ ਨੌਜਵਾਨਾਂ ਨੂੰ ਹੁੰਦੀ ਹੈ। ਇੱਕ ਵਾਰ ਫਿਰ ਤੋਂ ਇਹੋ ਜਿਹਾ ਮਾਮਲਾ ਸਾਹਮਣੇ ਆਇਆ ਜੋ ਕਿ Colombia ਤੋਂ ਸਾਹਮਣੇ ਆਇਆ। ਕੁਝ ਵੀਡੀਓ ਸਾਹਮਣੇ ਆਈਆਂ ਪੰਜ ਨੌਜਵਾਨਾਂ ਦੀਆਂ ਜਿਹੜੇ ਕਹਿ ਰਹੇ ਨੇ ਕਿ ਅਸੀਂ Colombia ਦੇ ਵਿੱਚ ਫਸ ਗਏ ਹਾਂ ਤੇ ਅਸੀਂ ਬੜੀ ਮੁਸ਼ਕਿਲ 'ਚ ਆ। ਇਹ ਗੁਹਾਰ ਉਹਨਾਂ ਨੇ ਲਗਾਈ ਹੈ ਸਤਨਾਮ ਸਿੰਘ ਸੰਧੂ ਹਰਿਆ ਨੂੰ, ਜਿਹੜੇ ਕਿ ਮੈਂਬਰ ਆਫ ਪਾਰਲੀਮੈਂਟ ਨੇ, ਅਤੇ ਉਹਨਾਂ ਨੂੰ ਇਹ ਨੌਜਵਾਨਾਂ ਨੇ ਕਿਹਾ ਕਿ ਸਾਨੂੰ ਬਚਾਇਆ ਜਾਵੇ, ਸਾਨੂੰ ਇੱਥੋਂ ਕੱਢਿਆ ਜਾਵੇ। ਸਾਡੇ ਨਾਲ ਸਤਨਾਮ ਸਿੰਘ ਸੰਧੂ ਜੀ ਨੇ। ਸੰਧੂ ਸਾਹਿਬ, ਇਹ ਮਸਲਾ ਕਦੋਂ ਦਾ ਹੈਗਾ, ਗੱਲਬਾਤ ਕਿਵੇਂ ਤੁਹਾਡੇ ਤੱਕ ਪਹੁੰਚੀ, ਇਹ ਵੀਡੀਓ ਕਿਵੇਂ ਪਹੁੰਚੀ?
ਇਹ ਜੀ ਮੈਨੂੰ ਅੱਜ ਹੀ ਜਾਣਕਾਰੀ ਪ੍ਰਾਪਤ ਹੋਈ ਆ। ਬੇਸਿਕਲੀ ਫਰਾਂਸ ਦੇ ਵਿੱਚ ਮੇਰੇ ਇੱਕ ਜਾਣਕਾਰ ਨੇ ਕੁਲਵਿੰਦਰ ਸਿੰਘ, ਉਹ ਬੜੇ ਉਤਸ਼ਾਹੀ ਨੌਜਵਾਨ ਨੇ, ਪ੍ਰਵਾਸੀ ਭਾਰਤੀਆਂ ਦੀ ਸੇਵਾ ਵਾਸਤੇ ਉਹ ਲੱਗੇ ਰਹਿੰਦੇ ਆ। ਉਹਨਾਂ ਨੇ ਮੈਨੂੰ ਫੋਨ ਕਰਕੇ ਦੱਸਿਆ ਕਿ Colombia ਦੇ ਵਿੱਚ ਇੱਕ ਜਗ੍ਹਾ ਹੈਗੀ ਹੈ ਕਪੂਰਗਾਨਾ, ਉੱਥੇ ਸਾਡੇ ਪੰਜਾਬ ਦੇ ਕੁਝ ਨੌਜਵਾਨ ਹੈ ਜਿਨ੍ਹਾਂ ਦੀ ਜਾਨ ਨੂੰ ਖਤਰਾ ਹੈ ਔਰ ਉਹਨਾਂ ਨੂੰ ਅਗਵਾ ਕਰ ਲਿਆ ਗਿਆ, ਉਹ ਫਸੇ ਹੋਏ ਆ।
ਤੇ ਤੁਸੀਂ ਉਹਨਾਂ ਦੀ ਮਦਦ ਕਰੋ। ਤੇ ਮੈਂ ਕਿਹਾ ਵੀ ਬਿਲਕੁਲ ਮੈਂ ਕਰਦਾ, ਪਰ ਮੈਨੂੰ ਡਿਟੇਲ ਚਾਹੀਦੀ ਹੈ ਇਹਦੀ, ਮੈਨੂੰ ਵਿਸਤਾਰ ਦੇ ਵਿੱਚ ਇਹਨਾਂ ਬਾਰੇ ਦੱਸਿਆ ਜਾਵੇ। ਤੇ ਫਿਰ ਉਹਨਾਂ ਨੇ ਮੈਨੂੰ ਇੱਕ ਸੰਪਰਕ ਦਿੱਤਾ। ਇੱਕ ਸਾਡੀ ਪੰਜਾਬਣ ਭੈਣ ਹੈਗੀ ਆ ਨਿੰਦਰ ਗਿੱਲ, ਇਹ ਇਕਵਾਡੋਰ ਇੱਕ ਕੰਟਰੀ ਆ, ਉੱਥੇ ਇਹ ਜਿਹੜਾ ਬਾਰਡਰ ਤੇ, Colombia ਦੇ ਬਾਰਡਰ ਤੇ ਕੋਈ ਦੇਸ਼ ਹੈ ਛੋਟਾ ਜਿਹਾ, ਉੱਥੇ ਇਹਨਾਂ ਦਾ ਤਾਜ ਮਹਿਲ ਕਰਕੇ ਇੰਡੀਅਨ ਕੋਈ ਢਾਬਾ ਕਹਿ ਲਓ ਫੂਡ ਹੈਗਾ, ਰੈਸਟੋਰੈਂਟ ਹੈਗਾ, ਇਹਨਾਂ ਦੇ ਨਾਲ ਉਹ ਸੰਪਰਕ ਦੇ ਵਿੱਚ ਸੀ। ਔਰ ਮੈਨੂੰ ਅੱਜ ਪਹਿਲੀ ਵਾਰ ਇਹਨਾਂ ਨਾਲ ਗੱਲ ਹੋਈ ਆ, ਉਦੋਂ ਰਾਤ ਦੇ ਉੱਥੇ ਇੱਕ ਵਜੇ ਹੋਏ ਸੀਗੇ, ਕਿਉਂਕਿ ਇਹ America ਦੇ ਨੇੜੇ ਕੰਟਰੀਜ਼ ਹੈਗੇ ਨੇ। ਔਰ ਇਹਨਾਂ ਨੇ ਮੈਨੂੰ ਦੱਸਿਆ ਕਿ ਇੱਥੇ ਪੰਜ ਬੱਚੇ ਨੇ, ਸੱਤ ਤੋਂ ਟੋਟਲ ਦੱਸਿਆ ਉਹਨਾਂ ਨੇ, ਲੇਕਿਨ ਪੰਜ ਦੀ ਵੀਡੀਓ ਮੈਨੂੰ ਭੇਜੀ ਆ, ਪੰਜ ਦੇ ਪਾਸਪੋਰਟ ਭੇਜੇ ਆ।
ਅੱਛਾ,
ਔਰ ਇਹਨਾਂ ਵਿੱਚ ਇੱਕ ਕਰਨਦੀਪ ਸਿੰਘ ਹੈ, ਮੁੰਡੀ ਛੁਰੀ ਮਾਰਾ, ਇਹ ਪੰਜਾਬ ਤੋਂ ਹੈ, ਇਹ ਮੇਰੇ ਖਿਆਲ ਤਹਿਸੀਲ ਜੀਰਾ ਦੇ ਵਿੱਚ, ਮੇਰਾ ਪਿੰਡ ਵੀ ਇਹਨਾਂ ਦੇ ਨਜ਼ਦੀਕ ਹੈ। ਗੁਰਨਾਮ ਸਿੰਘ ਹੈ, ਚੱਕ ਪਿਪਲੀ ਤੋਂ ਹੈ, ਔਰ ਰਮਨਦੀਪ ਸਿੰਘ ਜੋਏ ਸਿੰਘ ਵਾਲਾ, ਗੁਰਪ੍ਰੀਤ ਸਿੰਘ ਫਿਰੋਜ਼ਪੁਰ ਤੋਂ ਤੇ ਲਵਦੀਪ ਸਿੰਘ। ਪਾਸਪੋਰਟ ਦੀਆਂ ਕਾਪੀਜ਼ ਜਿਹੜੀਆਂ ਮੇਰੇ ਕੋਲ ਆਈਆਂ ਨੇ, ਉਚਾਰਨ ਵਿੱਚ ਫਰਕ ਆ ਸਕਦਾ ਹੈ। ਇਹਨਾਂ ਦੇ ਪੇਰੈਂਟਸ ਨਾਲ ਮੇਰਾ ਕੋਈ ਸੰਪਰਕ ਨਹੀਂ ਹੋਇਆ, ਮੈਂ ਕੋਸ਼ਿਸ਼ ਕਰ ਰਿਹਾ ਔਰ ਮੈਂ ਤੁਹਾਡੇ ਮਾਧਿਅਮ ਤੋਂ ਵੀ ਬੇਨਤੀ ਕਰੂੰਗਾ ਕਿ ਇਹਨਾਂ ਦੇ ਪੇਰੈਂਟਸ ਮੇਰੇ ਨਾਲ ਸੰਪਰਕ ਕਰਨ ਤਾਂ ਕਿ ਪੂਰੀ ਜਾਣਕਾਰੀ ਲੈ ਕੇ
ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੀ ਗੱਲ ਵੀ ਪਹੁੰਚਾਈ ਜਾਵੇ ਮਾਪਿਓ ਤੱਕ ਤੇ ਤੁਹਾਡੀ ਗੱਲ ਵੀ ਉਹਨਾਂ ਤੱਕ ਪਹੁੰਚਾਈ ਜਾਵੇ, ਤਾਂ ਕਿ ਉਹਨਾਂ ਨੂੰ ਕੱਢਿਆ ਜਾ ਸਕੇ ਉੱਥੋਂ ਜਿੱਥੇ ਉਹ ਫਸ ਗਏ।
ਹਾਂਜੀ, ਕਿਉਂਕਿ ਜੋ ਵੀਡੀਓ ਵਿੱਚ ਜਾਂ ਉਹਨਾਂ ਦੇ ਜਿਹੜੇ ਵੌਇਸ ਨੋਟ ਮੇਰੇ ਕੋਲ ਪਹੁੰਚੇ ਆ, ਉਸ ਦੇ ਵਿੱਚ ਜਿਹੜੇ ਉਹਨਾਂ ਦੱਸਿਆ ਕਿ ਜਿਹੜਾ ਡੰਕਰ ਹੈਗਾ, ਜਿਹੜਾ ਡੰਕੀ ਰਾਹੀਂ ਇਹਨਾਂ ਨੂੰ America ਜਾਣ ਦਾ ਜਿਹੜਾ ਪ੍ਰਬੰਧ ਕਰ ਰਿਹਾ ਸੀਗਾ, ਉਹਨੇ ਇਹਨਾਂ ਨੂੰ ਕਿਹਾ ਕਿ ਵੀਹ ਹਜ਼ਾਰ ਡਾਲਰ ਜਿਹੜਾ ਆਪਣੇ ਘਰ ਤੋਂ ਮੰਗਵਾ ਕੇ ਦਿਓ, ਔਰ ਉਸ ਚੱਕਰ ਦੇ ਵਿੱਚ ਇਹਨਾਂ ਨੂੰ ਅਗਵਾ ਕੀਤਾ ਹੋਇਆ ਔਰ ਇਹਨਾਂ ਦੇ ਨਾਲ ਜ਼ਿਆਦਤੀ ਕੀਤੀ ਜਾ ਰਹੀ ਆ। ਔਰ ਮੈਨੂੰ ਜੋ ਜਾਣਕਾਰੀ ਮਿਲੀ ਹੈ ਕਿ ਇਹਨਾਂ ਦੀ ਜਾਨ ਨੂੰ ਵੀ ਖਤਰਾ ਹੋ ਸਕਦਾ। ਤੇ ਇਸ ਸੰਬੰਧ ਦੇ ਵਿੱਚ ਫਿਰ ਮੈਂ ਪੂਰੀ ਵਿਸਤਾਰ ਉੱਥੋਂ ਹਾਸਲ ਕੀਤਾ। ਮੈਂ ਭਾਰਤ ਸਰਕਾਰ ਦੇ ਨਾਲ ਸੰਪਰਕ ਵਿੱਚ ਵੀ ਆਇਆ ਔਰ ਮੈਂ ਜਿਹੜੀ ਉੱਥੇ ਸਾਡੀ ਐਮਬੈਸੀ ਆ Colombia ਦੇ ਵਿੱਚ, ਮੈਂ ਉਹਨਾਂ ਨਾਲ ਵੀ ਸੰਪਰਕ ਕਰਿਆ, ਕਿਉਂਕਿ ਉੱਥੇ ਰਾਤ ਹੋਈ ਹੈ, ਹੁਣ ਦਿਨ ਚੜ੍ਹੇਗਾ ਉੱਥੇ, ਤੇ ਮੈਂ ਜ਼ਰੂਰ ਜਿਹੜੇ ਸਾਡੇ ਉੱਥੇ ਕੌਂਸਲੇਟ ਜਨਰਲ ਨੇ ਉਹਨਾਂ ਨਾਲ ਗੱਲ ਕਰਾਂਗਾ। ਮੈਂ ਭਾਰਤ ਦੇ ਵਿਦੇਸ਼ ਮੰਤਰੀ ਜੀ ਨੂੰ ਵੀ ਮੇਲ ਕਰ ਦਿੱਤੀ ਹੈ, ਉਹਨਾਂ ਨਾਲ ਵੀ ਸੰਪਰਕ ਕਰਕੇ ਪੂਰੀ ਜਾਣਕਾਰੀ ਜਿਵੇਂ ਮੇਰੇ ਕੋਲ ਆਉਂਦੀ ਹੈ, ਮੈਂ ਇਹਨਾਂ ਬੱਚਿਆਂ ਦੀ ਪੈਰਵੀ ਕਰਕੇ, ਤਾਂ ਕਿ ਸਭ ਤੋਂ ਪਹਿਲਾ ਕੰਮ ਹੈ ਕਿ ਇਹਨਾਂ ਨੂੰ ਜਿਹੜਾ ਹੈਗਾ ਹਿਫਾਜ਼ਤ ਵਿੱਚ ਲਿਆ ਜਾਵੇ, ਇਹਨਾਂ ਨੂੰ ਜਿਹੜਾ ਅਗਵਾ ਕਰਨ ਦੇ ਚੁੰਗਲ ਚੋਂ ਛੁਡਵਾ ਕੇ ਉੱਥੇ ਲੋਕਲ ਐਮਬੈਸੀ ਦੀ ਹੈਲਪ ਦੇ ਨਾਲ ਇਹਨਾਂ ਨੂੰ ਸੇਫ ਜਗ੍ਹਾ ਤੇ ਪਹੁੰਚਾਇਆ ਜਾਵੇ ਔਰ ਉਸ ਤੋਂ ਬਾਅਦ ਇਹਨਾਂ ਦੇ ਘਰ ਆਉਣ ਦੀ ਜਿਹੜੀ ਵਿਵਸਥਾ ਹੈ ਉਹ ਇਹਨਾਂ ਦੇ ਪਰਿਵਾਰਾਂ ਦੇ ਨਾਲ ਮਿਲ ਕੇ ਕੀਤੀ ਜਾਵੇ।
ਬਿਲਕੁਲ ਸੰਧੂ ਸਾਹਿਬ, ਇਹ ਹਿਫਾਜ਼ਤ ਉਹਨਾਂ ਦੀ ਬੇਹੱਦ ਜ਼ਰੂਰੀ ਹੈ। ਨਾਲ ਇੱਕ ਹੋਰ ਚੀਜ਼ ਜ਼ਰੂਰੀ ਹੈ, ਚਲੋ ਆਪਣੇ ਘਰ ਪਰਤਨ ਅਸੀਂ ਵੀ ਵਿਸ਼ ਕਰਦੇ ਹਾਂ ਇਹ, ਲੇਕਿਨ ਜਿਹੜੇ ਲੋਕ ਇੱਥੋਂ ਟੰਕੀ ਲਵਾਉਂਦੇ ਨੇ, ਜਿਹੜੇ ਲੋਕ ਇਲੀਗਲ ਤਰੀਕੇ ਨਾਲ ਭੇਜਦੇ ਨੇ, ਕਿਉਂਕਿ ਸਿੱਧੇ ਤਾਂ ਉੱਥੇ ਕਿਤੇ ਕਿਸੇ ਦੇ ਟੱਚ 'ਚ ਆਏ ਨਹੀਂ, ਟੱਚ ਤਾਂ ਇੱਥੋਂ ਹੀ ਆਉਂਦਾ, ਇੱਥੋਂ ਫਿਰ ਸਾਰਾ ਤਾਣਾ ਬਾਣਾ ਬਣਦਾ ਤੇ ਫਿਰ ਉਸ ਤੋਂ ਬਾਅਦ ਉਲਝਦਾ, ਤਾਂ ਉਹਨਾਂ ਦੀ ਵੀ ਤੁਹਾਨੂੰ ਲੱਗਦਾ ਜਾਂਚ ਹੋ ਜਾਣੀ ਚਾਹੀਦੀ ਹੈ ਚੰਗੇ ਪੱਧਰ ਦੇ ਉੱਤੇ, ਕਿਉਂਕਿ ਇਹ ਚਾਲੀ ਪੰਜਾਹ ਪੰਜਾਹ ਲੱਖ ਲਾ ਕੇ ਫਿਰ ਉਸ ਤੋਂ ਬਾਅਦ ਉਹਨੂੰ ਭੇਜਿਆ ਜਾਂਦਾ ਇਲੀਗਲ।
ਨਹੀਂ, ਬਹੁਤ ਗੰਭੀਰ ਮਸਲਾ ਹੈ ਜੀ। ਤੁਸੀਂ ਦੇਖੋ ਕਿ ਇਹ ਇੱਕ ਘਟਨਾ ਨਹੀਂ ਹੈ, ਘਟਨਾਵਾਂ ਦੀ ਇੱਕ ਲੜੀ ਚੱਲ ਰਹੀ ਹੈ ਔਰ ਇਹ ਵਾਰ-ਵਾਰ ਉਹੀ ਗੱਲਾਂ ਹੋ ਰਹੀਆਂ।
ਇਹਨਾਂ ਬੱਚਿਆਂ ਨੂੰ ਵੀ America ਭੇਜਣ ਦਾ ਵਾਅਦਾ ਕੀਤਾ ਗਿਆ ਸੀ। ਮੈਨੂੰ ਨਹੀਂ ਪਤਾ ਕਿ ਕਿਸ ਵੇਲੇ ਇਹ ਇੰਡੀਆ ਤੋਂ ਗਏ ਆ, ਲੇਕਿਨ ਇਹ ਸੁਭਾਵਿਕ ਹੈ ਕਿ America ਪਹੁੰਚੇ ਨਹੀਂ, ਇਹ ਰਸਤੇ ਵਿੱਚ ਹੀ ਫਸੇ ਹੋਏ ਆ। ਲੇਕਿਨ ਪੰਜਾਬ ਤੋਂ ਕਿਸੇ ਏਜੰਟ ਨੇ ਜਾਂ ਜਿਸ ਵੀ ਕਿਸੇ ਵਿਅਕਤੀ ਨੇ ਇਹਨਾਂ ਨਾਲ ਝੂਠਾ ਵਾਅਦਾ ਕਰਕੇ America ਪਹੁੰਚਾਉਣ ਦਾ, ਦੋ ਨੰਬਰ ਦੇ ਵਿੱਚ ਡੰਕੀ ਦੇ ਮਾਧਿਅਮ ਰਾਹੀਂ America ਪਹੁੰਚਾਉਣ ਦਾ ਵਾਅਦਾ ਕੀਤਾ ਔਰ ਉੱਥੇ ਏਜੰਟਾਂ ਦੇ ਕੋਲੇ ਪੈਸੇ ਪੇਰੈਂਟਸ ਤੋਂ ਕਿੰਨੇ ਲਏ ਆ, ਉਹਨਾਂ ਲੋਕਾਂ ਨੂੰ ਦਿੱਤੇ ਆ ਨਹੀਂ ਦਿੱਤੇ, ਇਹ ਪੈਸੇ ਦੇ ਲੈਣ ਦੇਣ ਕਰਕੇ ਇਹ ਬੱਚਿਆਂ ਦੀ ਜਿਹੜੀ ਜਾਨ ਆ ਉਹਨਾਂ ਨੂੰ ਖਤਰਾ ਬਣਿਆ ਹੋਇਆ। ਇਹ ਹੁਣ ਉਹਨਾਂ ਦੇ ਪੇਰੈਂਟਸ ਨੂੰ ਮਿਲਣ ਤੋਂ ਬਾਅਦ ਪਤਾ ਲੱਗੇਗਾ। ਲੇਕਿਨ ਇਹ ਵੱਡਾ ਮਸਲਾ ਇਹ ਹੈ ਕਿ ਅੱਜ ਵੀ ਸਾਡੇ ਭੋਲੇ ਭਾਲੇ ਜਿਹੜੇ ਪੰਜਾਬੀ ਹੈ, ਜਿਹੜੇ ਸਾਡੇ ਪਿੰਡਾਂ ਦੇ ਲੋਕ ਹੈਗੇ ਨੇ, ਕਿਸਾਨ ਹੈ, ਮਜ਼ਦੂਰ ਹੈ, ਔਰ ਜਿਹੜੇ ਚਾਹੁੰਦੇ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਬਾਹਰ ਭੇਜ ਕੇ ਆਪਣੇ ਜੀਵਨ 'ਚ ਖੁਸ਼ਹਾਲੀ ਲੈ ਕੇ ਆਈਏ, ਉਹਨਾਂ ਨੂੰ ਨਹੀਂ ਪਤਾ। ਅਸੀਂ ਉਹਨਾਂ ਨੂੰ ਦੋਸ਼ ਨਹੀਂ ਦੇ ਸਕਦੇ, ਜਾਗਰੂਕਤਾ ਦੀ ਇੱਕ ਘਾਟ ਤਾਂ ਹਮੇਸ਼ਾ ਰਹਿਣੀ ਹੈ। ਲੇਕਿਨ ਇਹ ਜ਼ਿੰਮੇਵਾਰੀ ਸਾਡੀ ਵਿਵਸਥਾ ਕਰਨ ਦੀ ਸਰਕਾਰਾਂ ਦੀ ਬਣਦੀ ਹੈ ਕਿ ਅਸੀਂ ਐਸੀ ਵਿਵਸਥਾ ਕਰੀਏ, ਐਸੀ ਮਿਸਾਲੀ ਸਜ਼ਾ। ਤੁਸੀਂ ਕਹਿੰਦੇ ਇਹਦੀ ਜਾਂਚ, ਮੈਂ ਕਹਿੰਦਾ ਜੀ ਇਸ ਦੀ ਮਿਸਾਲੀ ਸਜ਼ਾ ਦਿਓ ਕਿ ਲੋਕਾਂ ਨੂੰ ਡਰ ਹੋਣਾ ਚਾਹੀਦਾ। ਡਰ ਹੀ ਨਹੀਂ ਹੈ ਜੀ ਕਿਸੇ ਨੂੰ।
ਮੈਂ ਉਸੇ ਸਵਾਲ ਤੇ ਆਉਣ ਲੱਗਿਆ, ਤੁਸੀਂ ਤਾਂ ਉਸ ਜਗ੍ਹਾ ਤੇ ਬੈਠਦੇ ਹੋ, ਮੈਂਬਰ ਆਫ ਪਾਰਲੀਮੈਂਟ ਹੋ, ਜਿੱਥੇ ਕਾਨੂੰਨ ਘੜੇ ਜਾਂਦੇ ਆ, ਬਣਾਏ ਜਾਂਦੇ ਆ। ਇਹਦੇ ਤੇ ਸਖਤੀ ਨਾਲ ਮੈਨੂੰ ਲੱਗਦਾ ਕੋਈ ਹੋਣਾ ਚਾਹੀਦਾ।
ਦੇਖੋ, ਕਾਨੂੰਨ ਤਾਂ ਹੈਗੇ ਨੇ, ਲੇਕਿਨ ਸਵਾਲ ਹੈ ਕਿ ਕਾਨੂੰਨਾਂ ਦੀ ਜਿਹੜੀ ਇੰਪਲੀਮੈਂਟੇਸ਼ਨ ਥੱਲੇ ਹੋਣੀ ਹੈ, ਜਿਹੜਾ ਸਾਡਾ ਪੂਰਾ ਢਾਂਚਾ ਹੈਗਾ ਸਮਾਜ ਦਾ, ਉਹਨੂੰ ਇਸ ਗੱਲ ਦੀ ਗੰਭੀਰਤਾ ਦੇ ਨਾਲ ਸੋਚ ਵਿਚਾਰ ਕਰਨ ਦੀ ਲੋੜ ਹੈ ਕਿ ਅਗਰ ਅਸੀਂ ਜਦੋਂ ਕੋਈ ਮੁੱਦਾ ਖੜਾ ਹੁੰਦਾ ਜੀ, ਉਸ ਵੇਲੇ ਤਾਂ ਅਸੀਂ ਇੱਕ ਵਾਰੀ ਫਿਰ ਇੱਕ ਵਾਰੀ ਮਤਲਬ ਇਸ ਮੁੱਦੇ ਨੂੰ ਕਰਦੇ ਆਂ ਹਨਾ, ਉਹਨੂੰ ਤੂਲ ਵੀ ਦਿੱਤਾ ਜਾਂਦਾ ਔਰ ਉਸ ਤੇ ਐਕਸ਼ਨ ਵੀ ਹੁੰਦਾ, ਲੇਕਿਨ ਉਸ ਤੋਂ ਬਾਅਦ ਫਿਰ ਨਾਰਮਲ ਹੋ ਜਾਂਦਾ। ਕਿਉਂ ਨਹੀਂ ਇੱਕ ਪਰਮਾਨੈਂਟ ਸਿਸਟਮ ਹੋਵੇ ਜਿਹੜਾ ਇਹਨਾਂ ਚੀਜ਼ਾਂ ਦੇ ਕੰਟਰੋਲ ਕਰੇ? ਔਰ ਸੁਭਾਵਿਕ ਹੈ ਕਿ ਇਹ ਜਿਹੜੀ ਲੋਕਾਂ ਨਾਲ ਠੱਗੀ ਹੁੰਦੀ ਆ, ਇਹ ਕਿਸੇ ਨਾ ਕਿਸੇ ਮੀਡੀਆ ਦੇ ਮਾਧਿਅਮ ਤੋਂ, ਕਿਸੇ ਇਸ਼ਤਿਹਾਰ ਰਾਹੀਂ, ਕਿਸੇ ਰੈਫਰੈਂਸ ਰਾਹੀਂ, ਕਿਤੇ ਕੋਈ ਦਫ਼ਤਰ ਰਾਹੀਂ, ਆਫਿਸ ਰਾਹੀਂ, ਤਾਂ ਇਹ ਲੋਕ ਆਪਣਾ ਧੰਦਾ ਚਲਾਉਂਦੇ ਹੋਣਗੇ। ਤੇ ਕਿਉਂ ਨਹੀਂ ਅਸੀਂ ਇਹਨਾਂ ਨੂੰ ਪਕੜ ਕੇ ਇਹਨਾਂ ਨੂੰ ਮਿਸਾਲੀ ਸਜ਼ਾਵਾਂ ਦਿੰਦੇ? ਮੈਨੂੰ ਲੱਗਦਾ ਕਿ ਸਾਨੂੰ ਬਹੁਤ ਗੰਭੀਰਤਾ ਦੇ ਨਾਲ ਇਸ ਮੁੱਦੇ ਨੂੰ ਇੱਕ ਕੇਸ ਸਟੱਡੀ ਬਣਾ ਕੇ ਠੋਸ ਕਾਰਵਾਈ ਕਰਨੀ ਚਾਹੀਦੀ ਹੈ ਔਰ ਐਸੀ ਮਿਸਾਲੀ ਸਜ਼ਾ ਦੇਣੀ ਚਾਹੀਦੀ ਹੈ ਤਾਂ ਕਿ ਲੋਕਾਂ ਨੂੰ ਮਨ ਵਿੱਚ ਡਰ ਹੋਵੇ ਕਿ ਲੋਕਾਂ ਨੂੰ ਨਾ ਠੱਗਿਆ ਜਾਵੇ।
ਅੱਛਾ, ਮੁੱਖ ਮੰਤਰੀ ਪੰਜਾਬ ਨੂੰ ਵੀ ਤੁਹਾਨੂੰ ਇੱਕ ਲੱਗਦਾ ਕਿ ਚਿੱਠੀ ਲਿਖ ਦੇਣੀ ਚਾਹੀਦੀ ਹੈ ਕੋਈ? ਇਹ ਮਸਲਾ ਤਾਂ ਜਦੋਂ ਪੰਜਾਬ 'ਚ ਬਹੁਤ ਵੱਡੇ ਪੱਧਰ ਤੇ ਉੱਠਦਾ ਹੈ, ਕਿਉਂਕਿ ਜਦੋਂ ਜਿਹੜੇ America ਤੋਂ ਜਹਾਜ਼ ਭਰ ਕੇ ਆਏ ਉਹ ਲਾਏ ਵੀ ਅੰਮ੍ਰਿਤਸਰ ਗਏ, ਸਾਰਾ ਜਿਹੜਾ ਨਜ਼ਲਾ ਉਹ ਕਈ ਵਾਰੀ ਪੰਜਾਬ ਤੇ ਆ ਕੇ ਡਿੱਗ ਪੈਂਦਾ, ਆਸ-ਪਾਸ ਦੇ ਸਟੇਟ ਤੇ ਵੀ ਜਿਹੜੇ ਲੋਕ ਹੁੰਦੇ ਨੇ। ਕਈ ਵਾਰ ਇੱਕ ਚਿੱਠੀ ਉਹਨਾਂ ਨੂੰ ਲਿਖ ਕੇ ਜੋ ਇੱਥੇ ਲੋਕ ਇਹੋ ਜਿਹਾ ਗੋਰਖ ਧੰਦਾ ਕਰਦੇ ਆ ਉਹਨਾਂ ਤੇ ਕਮਾਂਡ ਕੱਸਣ ਲਈ ਥੋੜਾ ਕਹੋਗੇ ਤੁਸੀਂ?
ਨਹੀਂ ਨਹੀਂ, ਮੈਂ ਜ਼ਰੂਰ, ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਵੀ ਬੇਨਤੀ ਕਰੂੰਗਾ, ਮੈਂ ਪੰਜਾਬ ਸਰਕਾਰ ਨੂੰ ਵੀ ਕਰੂੰਗਾ, ਅਧਿਕਾਰੀਆਂ ਨੂੰ ਵੀ ਕਰੂੰਗਾ ਕਿ ਜ਼ਰੂਰ ਸਾਨੂੰ ਇਸ ਗੱਲ ਨੂੰ ਗੰਭੀਰਤਾ ਨਾਲ ਸੋਚਣਾ ਪਊਗਾ ਕਿਉਂਕਿ ਅਸੀਂ ਇਹ ਖਿਲਵਾੜ ਹੁੰਦਾ ਨਹੀਂ ਦੇਖ ਸਕਦੇ ਕਿ ਇਹ ਚੀਜ਼ਾਂ ਲਗਾਤਾਰ ਹੋ ਰਹੀਆਂ ਔਰ ਅਸੀਂ ਮੂਕ ਦਰਸ਼ਕ ਬਣ ਕੇ ਨਹੀਂ ਬੈਠ ਸਕਦੇ। ਸਾਨੂੰ ਜ਼ਰੂਰ ਕੋਈ ਕਦਮ ਉਠਾਉਣੇ ਚ ਪੈਣਗੇ ਕਿ ਇਹ ਗੱਲਾਂ ਨਾ ਹੋਣ। ਇਹ ਪੰਜ ਦੀ ਜਾਂ ਸੱਤ ਦੀ ਜਾਣਕਾਰੀ ਤਾਂ ਹੁਣ ਮਿਲੀ ਹੈ, ਲੇਕਿਨ ਕਿਸੇ ਨੂੰ ਨਹੀਂ ਪਤਾ ਕਿ ਕਿੰਨੇ ਨੌਜਵਾਨ ਹਜੇ ਵੀ ਰਾਹਾਂ ਵਿੱਚ ਖੱਜਲ ਖੁਆਰ ਹੋ ਰਹੇ ਹੈ। ਔਰ ਡੰਕੀ ਰੂਟ ਤੇ ਇਹ ਜਿਹੜੀ ਉੱਥੇ ਸਾਡੀ ਭੈਣ ਕੰਮ ਕਰ ਰਹੀ ਹੈ ਨਿੰਦਰ ਗਿੱਲ, ਜਿਨ੍ਹਾਂ ਨੇ ਉੱਥੇ ਇੰਡੀਅਨ ਜਿਹੜਾ ਢਾਬਾ ਹੈਗਾ ਜਾਂ ਉੱਥੇ ਰੈਸਟੋਰੈਂਟ ਖੋਲ੍ਹਿਆ ਹੈਗਾ ਤਾਜ ਮਹਿਲ ਦੇ ਨਾਮ ਤੇ, ਇਹਨਾਂ ਨੇ ਮੈਨੂੰ ਦੱਸਿਆ ਕਿ ਲੰਬੇ ਸਮੇਂ ਤੋਂ, ਕਿਉਂਕਿ ਡੰਕੀ ਰੂਟ ਹੋਣ ਕਰਕੇ ਬਹੁਤ ਸਾਰੀ ਇਹ ਘਟਨਾਵਾਂ ਇੱਥੇ ਵਾਪਰਦੀਆਂ ਹੈ, ਕੁਝ ਨੌਜਵਾਨਾਂ ਦੀ ਸ਼ਾਇਦ ਉੱਥੇ ਜਾਨ ਵੀ ਚਲੀ ਗਈ ਇਸ ਮਾਮਲੇ ਵਿੱਚ। ਤੇ ਉਹ ਕਹਿੰਦੀ ਬਹੁਤ ਹੀ ਅਲੱਗ ਤਰ੍ਹਾਂ ਦੇ ਲੋਕ ਨੇ ਉੱਥੇ, ਜਿਹੜੇ ਜਰਾਇਮ ਪੇਸ਼ਾ ਲੋਕ ਹੈ ਜਿਹੜੇ ਇਸ ਧੰਦੇ ਵਿੱਚ ਸ਼ਾਮਲ ਹੈ, ਔਰ ਉਹ ਬਹੁਤ ਸਾਰੇ ਲੋਕਾਂ ਨੂੰ ਉਹਨਾਂ ਨੇ ਬਚਾਇਆ ਵੀ ਉੱਥੇ ਲੋਕਲ ਐਮਬੈਸੀ ਨਾਲ ਤਾਲਮੇਲ ਕਰਕੇ, ਲੋਕਲ ਪੁਲਿਸ ਨਾਲ ਮਿਲ ਕੇ ਉਹ ਕਹਿੰਦੇ ਕੋਸ਼ਿਸ਼ ਕਰ ਰਹੀ ਆ। ਉਹ ਇਕੱਲੀ ਜਿਹੜੀ ਸਾਡੀ ਇੱਕ ਪੰਜਾਬਣ ਕੁੜੀ ਹੈ ਜਾਂ ਭੈਣ ਹੈ ਸਾਡੀ, ਉਹ ਮੈਂ ਉਹਨਾਂ ਨੂੰ ਕਦੇ ਮਿਲਿਆ ਨਹੀਂ, ਮੇਰੀ ਫੋਨ ਤੇ ਗੱਲ ਹੋਈ ਹੈ। ਉਹ ਇਕੱਲੇ ਹੀ ਉੱਥੇ ਆਪਣਾ ਕਾਰੋਬਾਰ ਵੀ ਚਲਾ ਰਹੀ ਹੈ, ਲੇਕਿਨ ਸੇਵਾ ਵੀ ਕਰ ਰਹੇ ਹੈ, ਇੱਕ ਮਿਸ਼ਨਰੀ ਤੌਰ ਤੇ ਕਰ ਰਹੇ ਹੈ, ਤੇ ਚੰਗੀ ਗੱਲ ਹੈ।
ਸੇਵਾ ਵੀ ਹੈ ਤੇ ਇੱਕ ਲੜਨਾ ਵੀ ਹੁੰਦਾ, ਇੱਕ ਲੜਾਈ ਵੀ ਵਿੱਢੀ ਹੋਈ ਹੈ ਇੱਕ ਤਰੀਕੇ ਦੇ ਨਾਲ, ਕਿਉਂਕਿ ਉਹਨਾਂ ਲੋਕਾਂ ਨਾਲ ਲੜਨਾ ਬੜਾ ਤਗੜਾ ਨੈਕਸਸ ਹੈ ਉੱਥੇ।
ਇੱਕ ਮੁਹਿੰਮ ਹੈ, ਕਿਉਂਕਿ ਇੱਕ ਬਾਰਡਰ ਤੇ ਨਾ, ਇਹ Colombia ਦੇਸ਼ ਵਿੱਚ ਨਹੀਂ ਹੈਗੇ, ਇਹ ਜਿਹੜਾ ਐਕਵਾਡੋਰ ਕੰਟਰੀ ਹੈ ਉਹਦੇ ਵਿੱਚ ਇਹਨਾਂ ਦਾ ਹੈ, ਲੇਕਿਨ ਉਹ ਬਾਰਡਰ ਤੇ ਹੋਣ ਕਰਕੇ ਇਹਨਾਂ ਦੇ ਸੰਪਰਕ ਵਿੱਚ ਜਾਂ ਇਹਨਾਂ ਨੂੰ ਜਾਣਕਾਰੀ ਮਿਲੀ। ਅਗਰ ਇਹਨਾਂ ਕੋਲ ਜਾਣਕਾਰੀ ਆਈ ਤੇ ਮੇਰੇ ਕੋਲੇ ਪਹੁੰਚੀ, ਅਗਰ ਇਹਨਾਂ ਕੋਲ ਜਾਣਕਾਰੀ ਨਹੀਂ ਆਉਂਦੀ, ਕੁਲਵਿੰਦਰ ਸਿੰਘ ਨੂੰ ਨਹੀਂ ਪਤਾ ਚੱਲਦਾ, ਕੁਲਵਿੰਦਰ ਸਿੰਘ ਮੈਨੂੰ ਨਹੀਂ ਦੱਸਦੇ, ਤੇ ਸ਼ਾਇਦ ਮੇਰੇ ਤੱਕ ਵੀ ਇਹ ਗੱਲ ਨਾ ਪਹੁੰਚਦੀ। ਔਰ ਉਹ ਤੁਸੀਂ ਦੇਖੋਗੇ ਵੀਡੀਓ ਵਿੱਚ ਉਹਨਾਂ ਬੱਚਿਆਂ ਨੇ ਮੇਰਾ ਨਾਮ ਲੈ ਕੇ ਵੀਡੀਓ ਦੇ ਵਿੱਚ ਉਹਨਾਂ ਨੇ ਗੁਹਾਰ ਲਾਈ ਹੈ ਕਿ ਸਾਨੂੰ ਕੱਢੋ। ਔਰ ਮੈਂ ਲਗਾਤਾਰ ਇਸ ਤੇ ਲੱਗਿਆ ਹੋਇਆ ਜੀ, ਔਰ ਮੇਰੀ ਪੂਰੀ ਕੋਸ਼ਿਸ਼ ਹੋਏਗੀ ਕਿ ਆਪਾਂ ਜਲਦੀ ਤੋਂ ਜਲਦੀ ਇਹਨਾਂ ਨੂੰ ਉਹਨਾਂ ਅਗਵਾਕਾਰਾਂ ਦੇ ਚੁੰਗਲ ਤੋਂ ਰਿਹਾ ਕਰਾਈਏ ਔਰ ਇਹ ਆਪਣੇ ਘਰ ਪਰਤਣ ਵਾਪਸ।
ਅੱਛਾ, ਕੰਟੈਕਟ ਲਈ ਕੀ ਤੁਸੀਂ ਹੈਲਪਲਾਈਨ ਨੰਬਰ ਵੀ ਕੋਈ ਜਾਰੀ ਕਰੋਗੇ ਉਹਨਾਂ ਪੇਰੈਂਟਸ ਲਈ? ਕਿਉਂਕਿ ਅਗਰ ਪੇਰੈਂਟਸ ਵੀਡੀਓ ਦੇਖਦੇ ਵੀ ਆ, ਕੰਟੈਕਟ ਕਿਸ ਤਰੀਕੇ ਨਾਲ ਤੁਹਾਨੂੰ ਕਰਨ, ਅਸੀਂ ਮੈਂਸ਼ਨ ਕਰ ਦਾਂਗੇ ਜੀ, ਹੁਣ ਹੈ ਤਾਂ ਤੁਸੀਂ ਦੱਸ ਦਿਓ।
ਆ ਮੇਰਾ ਨੰਬਰ ਮੈਂ ਆਪਣਾ ਵੀ ਦੱਸ ਸਕਦਾ, ਪਰ ਮੇਰੀ ਜਿਹੜੀ ਸੰਪਰਕ ਕੋਈ ਮੁਸ਼ਕਲ ਨਹੀਂ ਹੈ। ਮੇਰਾ ਸੰਪਰਕ ਇੰਟਰਨੈਟ ਤੋਂ ਸਰਚ ਕਰਕੇ ਲੱਭਿਆ ਜਾ ਸਕਦਾ ਹੈ। ਯੂਨੀਵਰਸਿਟੀ, ਚੰਡੀਗੜ੍ਹ ਯੂਨੀਵਰਸਿਟੀ ਦੇ ਨੰਬਰ ਵੀ ਅਵੇਲੇਬਲ ਨੇ। ਮੇਰਾ ਨੰਬਰ ਵੀ ਅੱਠ ਇੱਕ ਚਾਰ ਚੌਂਹਠ ਚੌਂਤੀ ਹਜ਼ਾਰ ਹੈਗਾ, ਜਿੱਥੇ ਕਾਲ ਕਰ ਸਕਦੇ ਆ। ਪਰ ਮੈਂ ਜ਼ਰੂਰ ਚਾਹੂੰਗਾ ਕਿ ਇਹਨਾਂ ਦੇ ਜਿਹੜੇ ਪੇਰੈਂਟਸ ਹੈਗੇ ਨੇ ਉਹ ਚਿੰਤਾ ਨਾ ਕਰਨ। ਇੱਕ ਤਾਂ ਤੁਹਾਡੇ ਮਾਧਿਅਮ ਰਾਹੀਂ ਵਿਸ਼ਵਾਸ ਦਵਾਂਗਾ ਕਿ ਤੁਸੀਂ ਚਿੰਤਾ ਨਾ ਕਰੋ, ਆਪਣੇ ਕੋਲੇ ਇਹ ਮਾਮਲਾ ਆ ਗਿਆ, ਆਪਾਂ ਬਿਲਕੁਲ ਪੂਰਾ ਜ਼ੋਰ ਲਗਾ ਕੇ ਇਹਨਾਂ ਬੱਚਿਆਂ ਨੂੰ ਬਿਲਕੁਲ ਹਿਫਾਜ਼ਤ ਨਾਲ ਵਾਪਸ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ ਔਰ ਯਕੀਨੀ ਬਣਾਵਾਂਗੇ। ਲੇਕਿਨ ਉਹ ਜ਼ਰੂਰ ਸੰਪਰਕ ਕਰਕੇ ਮੈਨੂੰ ਕੱਲ੍ਹ ਅਗਰ ਮਿਲ ਸਕਣ ਤੇ ਚੰਗਾ ਹੋਏਗਾ, ਤਾਂ ਕਿ ਜਿੰਨੀ ਮੇਰੇ ਕੋਲ ਵਧੇਰੇ ਜਾਣਕਾਰੀ ਹੋਏਗੀ ਉਨੀ ਅੱਛੀ ਮੈਂ ਪੈਰਵਾਈ ਇਹਨਾਂ ਦੇ ਕੇਸ ਦੀ ਕਰ ਪਾਊਂਗਾ।
ਧੰਨਵਾਦ ਜੀ ਗੱਲਬਾਤ ਕਰਨ।
ਬਹੁਤ ਬਹੁਤ ਧੰਨਵਾਦ ਜੀ।
ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, P T C news, Chandigarh.